ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਆ? ਮੈਂ ਤੁਹਾਡਾ ਵੀਰ ਸੁਰਜੀਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਸਾਥੀਓ, ਅੱਜ ਜਿਹੜੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਗੱਲਬਾਤ ਇੱਕ ਬੜੀ ਅਹਿਮ ਮੁੱਦਾ ਤੇ ਬੜੀ ਸੋਚਣ ਵਾਲੀ ਗੱਲ ਆ। ਤੁਸੀਂ ਵਿਚਾਰ ਕਰੋਗੇ ਇਸ ਗੱਲ ਤੇ, ਜੇ ਗੱਲ ਨੂੰ ਪੂਰੀ ਸੁਣੋਗੇ ਤਾਂ ਤੁਸੀਂ ਇਸ ਗੱਲ ਤੇ ਵਿਚਾਰ ਕਰਨ ਵਾਸਤੇ ਮਜਬੂਰ ਹੋ ਜਾਓਗੇ, ਇਹ ਮੇਰਾ ਮਨ ਕਹਿੰਦਾ। ਸਾਥੀਓ, ਕਹਿਣ ਨੂੰ ਅਸੀਂ ਸਿੱਖ ਹਾਂ, ਅਸੀਂ ਸਰਦਾਰ ਹਾਂ, ਸਾਰਿਆਂ ਦੇ ਨਾਮ ਮਗਰ ਸਿੰਘ ਲੱਗਦਾ। ਔਰ ਮੇਰੇ ਬਾਜਾਂ ਵਾਲੇ ਨੇ, ਵਾਹਿਗੁਰੂ ਨੇ ਭੈਣਾਂ ਨੂੰ ਕੌਰ ਦਾ ਦਰਜਾ ਬਖਸ਼ਿਆ। ਜਿਸ ਟਾਈਮ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਦੀ ਦਸਤਾਰਬੰਦੀ ਕੀਤੀ ਔਰ ਜਦੋਂ ਸਿੱਖਾਂ ਨੂੰ ਦਸਤਾਰ ਦਿੱਤੀ ਤਾਂ ਇੱਕ ਭੈਣ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਸਿੱਖਾਂ ਨੂੰ ਤੇ ਦਸਤਾਰ ਦੇਤੀ ਆ ਤੇ ਧੀਆਂ ਨੂੰ ਕੀ ਦਿੱਤਾ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਲੱਕ ਦੇ ਨਾਲ ਬੱਧੇ ਹੋਏ ਕਮਰ ਕੱਸੇ ਨੂੰ ਖੋਲ੍ਹ ਕੇ ਧੀ ਦਾ ਸਿਰ ਢੱਕਿਆ। ਉਹਨੇ ਕਿਹਾ, ਧੀਏ, ਤੂੰ ਇਸ ਕਮਰ ਕੱਸੇ ਦੀ ਕੇਸਕੀ ਸਜਾਈਂ। ਔਰ ਇੰਨਾ ਮਾਣ ਬਖਸ਼ਿਆ ਮੇਰੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ। ਨਿਮਾਣੇ ਬਣ ਕੇ, ਸੰਗਤਾਂ ਦੇ ਦਾਸ ਬਣ ਕੇ ਜਿੰਨੇ ਵੀ ਮੇਰੇ ਦਸ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਨੇ ਹਮੇਸ਼ਾ ਨਾ ਸੰਗਤਾਂ ਨੂੰ ਇੱਕ ਸੱਚ ਦੇ ਰਸਤੇ ਤੇ, ਇੱਕ ਸੱਚ ਦੇ ਮਾਰਗ ਤੇ ਤੋਰਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਦਸ ਪਾਤਸ਼ਾਹੀਆਂ ਨੇ ਸੱਚ ਦਾ ਸੰਦੇਸ਼ ਦਿੱਤਾ। ਔਰ ਗੱਲ ਕਰਾਂਗੇ ਸਾਡੇ ਸਿਧਾਂਤਾਂ ਦੀ। ਤੁਸੀਂ ਕਦੇ ਵਿਚਾਰ ਨਹੀਂ ਕੀਤੀ ਹੋਣੀ, ਪਰ ਮੈਂ ਅਕਸਰ ਦੇਖਦਾ ਰਹਿਣਾ ਕਿ ਇਨਸਾਨ ਜਦੋਂ ਘਰੋਂ ਨਿਕਲਦਾ, ਬਾਹਰ ਅਣਜਾਣੇ ਰਸਤਿਆਂ ਤੇ ਜਾਂਦਾ, ਕਈ ਵਾਰਾਂ ਉਹ ਆਪਣਾ ਰਸਤਾ ਭਟਕ ਜਾਂਦਾ ਹੈ। ਜਿੰਨਾ ਚਿਰ ਉਹ ਇਨਸਾਨ ਆਪਣਾ ਰਸਤਾ ਨਹੀਂ ਭਟਕਦਾ, ਓਨਾ ਚਿਰ ਉਹਨੂੰ ਉਸ ਮੰਜ਼ਿਲ ਦੇ ਜਾਣ ਦੇ ਰਸਤੇ ਦਾ ਅਹਿਸਾਸ ਨਹੀਂ ਹੁੰਦਾ ਕਿ ਮੰਜ਼ਿਲ ਕਿਵੇਂ ਤੈਅ ਕਰੀਦੀ ਹੈ। ਜੇ ਮੰਜ਼ਿਲਾਂ ਸੌਖੀਆਂ ਹੀ ਮਿਲ ਜਾਣ ਤਾਂ ਫਿਰ ਕੌਣ ਅਹਿਸਾਸ ਕਰਦਾ ਇਹਨਾਂ ਮੰਜ਼ਿਲਾਂ ਦਾ? ਧੱਕੇ ਖਾ ਕੇ ਜ਼ਿੰਦਗੀ ਮਿਲਦੀ ਆ। ਸਾਥੀਓ, ਅਸੀਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਜੋ ਕੁਛ ਆਪਣੇ ਸਾਈਂ ਲੋਕਾਂ ਤੋਂ ਸਿੱਖਿਆ, ਆਪਣੇ ਗੁਰੂ ਮੁਰਸ਼ਿਦਾਂ ਤੋਂ ਸਿੱਖਿਆ, ਅਸੀਂ ਉਹੀ ਬਿਆਨ ਕਰਦੇ ਹਾਂ। ਕਦੀ ਅਸੀਂ ਅਵਾਘਾਤ ਗੱਲਾਂ ਨਹੀਂ ਕੀਤੀਆਂ। ਗੱਲ ਤੇ ਵਿਚਾਰ ਜ਼ਰੂਰ ਕਰਿਓ।
ਬੜੀ ਮਹਿੰਗੀ ਮਿਲੀ ਸਿੱਖੀ, ਸੱਤ ਸਿਰ ਦੇ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸਿੱਖੀ ਦਿੱਤੀ ਆ। ਆਪਣੇ ਆਪ ਨੂੰ ਅਸੀਂ ਸਾਰੇ ਸਿੱਖੀ ਸਿਧਾਂਤ ਦੇ ਵਿੱਚ ਸਰਦਾਰ ਕਹਾਉਣੇ ਆ, ਪਰ ਕਦੀ ਤੁਸੀਂ ਇਸ ਗੱਲ ਬਾਰੇ ਗੌਰ ਕੀਤੀ ਆ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਜਿਹੜੇ ਗੁਰੂ ਘਰਾਂ ਦੇ ਸਾਡੇ ਵਜ਼ੀਰ ਆ, ਪਾਠ ਕਰਦੇ ਆ, ਉਹਨਾਂ ਦੀ ਤਨਖਾਹ ਬਾਰੇ ਕਦੀ ਕਿਸੇ ਨੇ ਵਿਚਾਰ ਨਹੀਂ ਕੀਤੀ। ਇੱਕ ਦਿਨ ਸਾਡੀ ਮੀਟਿੰਗ ਸੀ, ਮੈਂ ਮੀਟਿੰਗ ਦੇ ਵਿੱਚ ਇਹ ਵਿਚਾਰ ਕੀਤੀ ਕਿ ਸਾਡੇ ਗੁਰੂ ਘਰਾਂ ਦੇ ਜਿਹੜੇ ਵਜ਼ੀਰ ਆ, ਉਹ ਆਪਾਂ ਨੂੰ ਬਾਣੀ ਪੜ੍ਹ ਕੇ ਸੁਣਾਉਂਦੇ ਨੇ, ਆਪਣੇ ਬੱਚਿਆਂ ਨੂੰ ਸਾਨੂੰ ਸੱਚ ਦੇ ਰਸਤੇ ਤੇ ਤੋਰਦੇ ਨੇ ਔਰ ਉਹਨਾਂ ਦੇ ਪੂਰੀ ਬੰਦਸ਼ ਹੁੰਦੀ ਆ। ਰਿਸ਼ਤੇਦਾਰੀ ਦੇ ਵਿੱਚ ਵੀ ਉਹਨਾਂ ਨੇ ਜਾਣਾ ਤਾਂ ਕਿਸੇ ਨੂੰ ਛੱਡ ਕੇ ਜਾਣਾ, ਕਿਉਂਕਿ ਲੇਟ ਹੋ ਗਏ, ਰਹਿਰਾਸ ਸਾਹਿਬ ਦਾ ਪਾਠ ਕਰਨਾ, ਸਵੇਰੇ ਪੰਜ ਬਾਣੀਆਂ ਦਾ ਪਾਠ ਕਰਨਾ ਔਰ ਅੰਮ੍ਰਿਤ ਵੇਲੇ ਉੱਠ ਕੇ ਡਿਊਟੀ ਦੇਣੀ ਆ। ਅਸੀਂ ਉਹਨਾਂ ਟਾਈਮ ਸੁੱਤੇ ਪਏ ਹੁੰਨੇ ਆ ਜਦੋਂ ਇਸ਼ਨਾਨ ਕਰਕੇ ਗੁਰੂ ਘਰ ਦਾ ਵਜ਼ੀਰ ਡਿਊਟੀ ਦਿੰਦਾ। ਗੁਰੂ ਦਿਓ ਪਿਆਰਿਓ, ਮੈਂ ਦੇਖ ਰਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਇਸ ਪਾਸੇ ਨੂੰ ਜੁੜਨ ਨੂੰ ਤਿਆਰ ਨਹੀਂ। ਮੇਰੇ ਸ਼ਹਿਰ ਦੇ ਵਿੱਚ ਇੱਕ ਕਲਾਕਾਰ ਸੀ, ਮੈਂ ਨਾਂ ਨਹੀਂ ਲੈਣਾ ਉਹਦਾ। ਉਹ ਕਲਾਕਾਰ ਦੇ ਮਨ ਅੰਦਰ ਇੱਕ ਸ਼ੌਂਕ ਜਾਗਿਆ, ਚੰਗਾ ਕਲਾਕਾਰ ਸੀ, ਗੁਰਬਾਣੀ ਨਾਲ ਜੁੜਿਆ ਉਹ, ਅੰਮ੍ਰਿਤ ਛਕਿਆ ਉਹਨੇ, ਕੀਰਤਨ ਕਰਦਾ ਸੀ ਵਿਆਹ ਸਮਾਗਮਾਂ ਦੇ ਉੱਤੇ। ਤੇ ਮੈਨੂੰ ਥੋੜੇ ਸਮਾਂ ਪਹਿਲਾਂ ਮਿਲਿਆ ਤੇ ਮੈਂ ਉਹਨੂੰ ਦੇਖਿਆ ਵੀ ਉਹਨੇ ਦਾੜ੍ਹੀ ਕਟਾਤੀ ਤੇ ਮੈਂ ਉਹਨੂੰ ਪੁੱਛਿਆ ਵੀ ਕੀ ਵਜ੍ਹਾ ਵੀ ਪਹਿਲਾਂ ਤੂੰ ਅੰਮ੍ਰਿਤ ਛਕ ਕੇ ਕੀਰਤਨ ਕਰਨ ਲੱਗ ਗਿਆ, ਕਲਾਕਾਰਾਂ ਤੋਂ ਇੱਧਰ ਆ ਗਿਆ ਤੇ ਹੁਣ ਤੂੰ ਇੱਕਦਮ ਹੀ ਇੰਨਾ ਚੇਂਜਿੰਗ ਹੋ ਗਿਆ, ਵੀ ਕੀ ਵਜ੍ਹਾ ਦੱਸ। ਹੱਥ ਜੋੜ ਕੇ ਕਹਿਣ ਲੱਗਾ, ਪ੍ਰਧਾਨ ਜੀ, ਮਹੀਨੇ 'ਚ ਇੱਕ ਦੋ ਪ੍ਰੋਗਰਾਮ ਆਉਂਦੇ ਨੇ, ਉਹ ਵੀ ਜ਼ਿਆਦਾਤਰ ਇੱਕੀ ਸੌ ਰੁਪਈਆ ਦਿੰਦੇ ਨੇ, ਜਿਹਦੇ ਚੋਂ ਨਾਲ ਜਿਹੜੇ ਸਾਜੀ ਹੁੰਦੇ ਆ ਉਹਨਾਂ ਨੂੰ ਵੀ ਦਿਹਾੜੀ ਦੇਣੀ ਹੁੰਦੀ ਆ, ਮੈਂ ਵੀ ਘਰ ਦਾ ਖਰਚਾ ਚਲਾਉਣਾ ਹੁੰਦਾ। ਪਰ ਮੈਂ ਲੱਖ ਕੋਸ਼ਿਸ਼ ਕਰਕੇ ਦੇਖ ਲਈ, ਲੋਕ ਕਲਾਕਾਰ ਨੂੰ ਤਾਂ ਇੱਕੀ ਹਜ਼ਾਰ ਰੁਪਈਆ ਤਾਂ ਬਹੁਤ ਛੋਟੀ ਰਕਮ ਆ, ਤਿੰਨ ਤਿੰਨ ਲੱਖ ਰੁਪਈਆ ਦੇ ਦਿੰਦੇ ਆ। ਕਹਿੰਦੇ ਵੀ ਦਲੇਰ ਮਹਿੰਦੀ ਸੀ ਜਿਹੜਾ ਕਿਸੇ ਦੇ ਘਰੇ ਕੀਰਤਨ ਕਰਨ ਗਿਆ ਤੇ ਉਸ ਸਮੇਂ ਦੇ ਵਿੱਚ ਇਕੱਤੀ ਸੌ ਰੁਪਈਆ ਉਹਨੇ ਮੋਖ ਮੰਗੀ ਤੇ ਜਿਹੜਾ ਘਰ ਦਾ ਮਾਲਕ ਸੀ ਉਹ ਬੜਾ ਪਰੇਸ਼ਾਨ ਹੋਇਆ ਇਸ ਗੱਲ ਤੇ ਵੀ ਤੈਨੂੰ ਇਕੱਤੀ ਸੌ ਰੁਪਈਆ ਕਾਹਦਾ ਦਈਏ, ਵੀ ਘੰਟਾ ਤਾਂ ਤੂੰ ਇੱਕ ਲਾਇਆ। ਸਮਾਂ ਪਿਆ, ਦਲੇਰ ਮਹਿੰਦੀ ਨੇ ਇਹ ਲਾਈਨ ਨੂੰ ਛੱਡ ਕੇ ਕਲਾਕਾਰੀ ਦੀ ਲਾਈਨ ਫੜ ਲਈ। ਉਹਨਾਂ ਦੇ ਵਿਆਹ ਤੇ ਜਦੋਂ ਗਾਉਣ ਗਿਆ ਤੇ ਉਹ ਬਜ਼ੁਰਗ ਸਿਆਣ ਕੇ ਕਹਿੰਦਾ ਵੀ ਤੂੰ ਉਹੀ ਨਹੀਂ ਜਿਹੜਾ ਕੀਰਤਨ ਕਰਨ ਆਇਆ ਸੀ? ਉਹ ਕਹਿੰਦਾ, ਬਾਪੂ, ਕੀਰਤਨ ਕਰਨ ਮੈਂ ਤੇਰੇ ਘਰੇ ਇਕੱਤੀ ਸੌ ਰੁਪਈਏ ਚ ਆਇਆ ਸੀ ਤੇ ਅੱਜ ਮੈਂ ਤੇਰੇ ਘਰੇ ਖਾੜਾ ਲਾਉਣ ਤਿੰਨ ਲੱਖ ਰੁਪਈਏ ਦੇ ਵਿੱਚ ਆਇਆ।
ਫਿਰ ਅਸੀਂ ਕਦਰ ਕਿਹਦੀ ਜ਼ਿਆਦੀ ਕਰਦੇ ਹਾਂ, ਕਲਾਕਾਰਾਂ ਦੀ ਜਾਂ ਕੀਰਤਨੀਆਂ ਦੀ? ਵਿਚਾਰੋ ਇਸ ਗੱਲ ਨੂੰ। ਗੁਰਦੁਆਰੇ ਦੇ ਭਾਈ ਦੀ ਤਨਖਾਹ ਕਈਆਂ ਕਈਆਂ ਗੁਰਦੁਆਰਿਆਂ 'ਚ ਛੇ ਹਜ਼ਾਰ, ਨੌ ਹਜ਼ਾਰ, ਹੱਦ ਦਸ ਹਜ਼ਾਰ। ਜਿਹੜੇ ਨਗਰਾਂ ਦੇ ਵਿੱਚ ਕੋਈ ਕਣਕ ਝੋਨਾ ਇਕੱਠਾ ਹੁੰਦਾ, ਉੱਥੇ ਤੇ ਭਾਈਆਂ ਨੂੰ ਥੋੜਾ ਜਿਹਾ ਸੁੱਖ ਦਾ ਸਾਹ ਆ ਜਾਂਦਾ ਵੀ ਚੱਲ ਰਸਦ ਪਾਣੀ ਇਕੱਠੀ ਹੋ ਜਾਂਦੀ ਹੈ। ਜਿਨ੍ਹਾਂ ਗੁਰਦੁਆਰਿਆਂ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਰਸਦ ਪਾਣੀ ਜ਼ਿਆਦਾ ਇਕੱਠਾ ਨਹੀਂ ਹੁੰਦਾ, ਉੱਥੇ ਬੜੀ ਦਿੱਕਤ ਆਉਂਦੀ ਆ। ਪਿੱਛੇ ਜਿਹਾ ਮੈਂ ਇੱਕ ਵੀਡੀਓ ਦੇਖੀ, ਜਿਸ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਭਾਈ ਦੀ ਬੇਟੀ ਦਾ ਜਿਹੜਾ ਸਕੂਲੋਂ ਨਾਂ ਕੱਟ ਦਿੱਤਾ ਗਿਆ। ਸਿੱਖੋ, ਕਦੀ ਵਿਚਾਰ ਕਰੋ ਇਸ ਚੀਜ਼ ਤੇ। ਮੈਂ ਇਸਲਾਮ ਧਰਮ ਦਾ ਜਿੰਨਾ ਕੁ ਜਾਣੂ ਆ, ਕਦੀ ਮੈਂ ਕਿਸੇ ਮੌਲਵੀ ਨੂੰ ਕਿਸੇ ਦੇ ਘਰ ਡੱਬਾ ਫੜ ਕੇ ਰੋਟੀ ਲੈਣ ਜਾਂਦਾ ਨਹੀਂ ਵੇਖਿਆ। ਕਦੀ ਕਿਸੇ ਮੰਦਰ ਦਾ ਪੰਡਤ ਕਿਸੇ ਦੇ ਘਰੇ ਗਜਾ ਕਰਨ ਨਹੀਂ ਜਾਂਦਾ, ਪਰ ਸਾਡੇ ਗੁਰੂ ਘਰ ਦੇ ਵਜ਼ੀਰਾਂ ਨੂੰ ਗਜਾ ਕਰਨੀ ਪੈਂਦੀ ਆ। ਅਸੀਂ ਗੁਰਦੁਆਰੇ ਰਾਸ਼ਨ ਤੱਕ ਨਹੀਂ ਪਹੁੰਚਾ ਸਕਦੇ, ਦੁੱਧ ਨਹੀਂ ਪਹੁੰਚਾ ਸਕਦੇ। ਉਂਝ ਅਸੀਂ ਹਮੇਸ਼ਾ ਕਿੰਤੂ ਪਰੰਤੂ ਕਰਦੇ ਰਹਿੰਦੇ ਆ ਵੀ ਬਾਣੀ ਬਾਬਾ ਸਹੀ ਨਹੀਂ ਪੜ੍ਹਦਾ, ਇਹ ਨਹੀਂ ਕਰਦਾ, ਉਹ ਨਹੀਂ ਕਰਦਾ। ਵਿਚਾਰਨ ਵਾਲੀ ਗੱਲ ਆ ਕਿ ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ। ਮੇਰੇ ਤੇ ਕਈ ਲੋਕ ਕਮੈਂਟ ਕਰ ਦਿੰਦੇ ਆ ਵੀ ਇਹ ਵੀ ਪੀਰਾਂ ਫੱਕਰਾਂ ਨੂੰ ਮੰਨਦਾ ਰਿਹਾ। ਹਾਂ, ਮੈਂ ਮੰਨਦਾ ਰਿਹਾ। ਮੈਂ ਇਕੱਲੇ ਦੀਵੇ ਨਹੀਂ ਬਾਲ ਛੱਡੇ, ਮੈਂ ਉਹਦੇ ਚਰਨਾਂ ਦਾ ਓਟ ਆਸਰਾ ਤੱਕ ਕੇ ਇਤਿਹਾਸ ਇਕੱਠਾ ਕੀਤਾ। ਮੈਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਨਮ ਸਾਖੀ ਪੜ੍ਹੀ ਜੀ, ਗੁਰੂ ਨਾਨਕ ਥੋੜਾ ਤਜਰਬਾ ਲਿਆ, ਨਬੀ ਮੁਹੰਮਦ ਸਾਹਿਬ ਦੀ ਜੀਵਨੀ ਪੜ੍ਹੀ, ਬਾਬਾ ਸ਼ਾਹ ਅਲੀ ਦੀ ਪੜ੍ਹੀ, ਖਵਾਜਾ ਮੋਇਨੁਦੀਨ ਚਿਸ਼ਤੀ ਦੀ, ਬਾਬਾ ਫਰੀਦ ਸਾਹਿਬ ਦੀ, ਗਿਆਰ੍ਹਵੀਂ ਵਾਲੇ ਪੀਰ ਦੀ, ਇਹਨਾਂ ਫੱਕਰਾਂ ਫਕੀਰਾਂ ਦੀਆਂ ਮੈਂ ਜੀਵਨੀਆਂ ਪੜ੍ਹੀਆਂ ਔਰ ਉਹਨਾਂ ਦੇ ਵਿੱਚੋਂ ਮੈਂ ਸਿੱਖਿਆ ਵੀ ਬਹੁਤ ਕੁਛ ਆ। ਧਰਮ ਸਾਰੇ ਚੰਗੇ ਆ, ਧਰਮ ਕੋਈ ਮਾੜਾ ਨਹੀਂ, ਕੋਈ ਫੱਕਰ ਫਕੀਰ ਮਾੜਾ ਨਹੀਂ, ਮਾੜੇ ਅਸੀਂ ਆ। ਸਾਡੇ ਵਿੱਚ ਹਜ਼ਾਰਾਂ ਕਮੀਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਖਾਲਸੇ ਦੀ ਸਾਜਨਾ ਕੀਤੀ ਸੀ ਤੇ ਉਹਨਾਂ ਪੰਜਾਂ ਪਿਆਰਿਆਂ ਦੇ ਵਿੱਚੋਂ ਪੰਜ ਵਿਕਾਰ ਖਤਮ ਕੀਤੇ ਸੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹ ਚੀਜ਼ਾਂ ਦਾ ਨਾਸ ਕੀਤਾ ਸੀ ਤਾਂ ਪੰਜ ਪਿਆਰੇ ਸਾਜੇ ਸੀਗੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਗੱਲ ਕਹੀ ਸੀ ਕਿ ਜੇ ਮੇਰੇ ਦਰਸ਼ਨ ਕਰਨੇ ਨੇ ਤੇ ਮੇਰੇ ਸੁੱਚੇ ਸੱਚੇ ਖਾਲਸੇ ਦੇ ਦਰਸ਼ਨ ਕਰ ਲਓ। ਪਰ ਸਾਥੀਓ, ਅੱਜ ਮੈਂ ਦੇਖਦਾ ਜਿਹਦੇ ਕੋਲ ਚੰਗਾ ਗੁਣ ਆ ਉਹਦੇ ਵਿੱਚ ਈਗੋ ਹੀ ਬਹੁਤ ਆ।
ਉਹ ਸਿੱਧੇ ਮੂੰਹ ਗੱਲ ਹੀ ਨਹੀਂ ਕਰਦਾ। ਪਰ ਪ੍ਰਮਾਤਮਾ ਨੇ ਜਿਨ੍ਹਾਂ ਨੂੰ ਗੁਣ ਦਿੱਤਾ ਭਾਈ, ਉਹ ਸਮਾਜ ਦੇ ਨਾਲ ਪਿਆਰ ਕਰਿਆ ਕਰੋ। ਔਰ ਮੈਂ ਹੱਥ ਬੰਨ੍ਹ ਕੇ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਜਿਹੜੇ ਸਾਡੇ ਪਿੰਡਾਂ ਦੇ ਗੁਰੂ ਘਰ ਦੇ ਵਜ਼ੀਰ ਨੇ, ਉਹਨਾਂ ਦੀ ਸਾਰ ਜ਼ਰੂਰ ਲਿਆ ਕਰੋ ਆਪਣੇ ਆਪਣੇ ਪਿੰਡਾਂ ਦੇ, ਕਿਉਂਕਿ ਉਹੀ ਇੱਕ ਸ਼ਖਸ ਆ ਜਿਹੜਾ ਅੰਮ੍ਰਿਤ ਵੇਲੇ ਜਾਗ ਕੇ ਤੁਹਾਡੇ ਸਾਰੇ ਨਗਰ ਦੀ ਅਰਦਾਸ ਕਰਦਾ, ਦੇਸ਼ ਪ੍ਰਦੇਸ਼ ਵਿੱਚ ਬੈਠੇ ਬੱਚਿਆਂ ਤੱਕ ਦੀ ਅਰਦਾਸ ਕਰਦਾ। ਜੇ ਅਸੀਂ ਉਹਦਾ ਖਿਆਲ ਰੱਖਾਂਗੇ ਤੇ ਸਾਡੀ ਕਰੂੰਗਾ ਕਿ ਗੁਰਬਾਣੀ ਦੇ ਨਾਲ ਆਪਾਂ ਜੁੜੀਏ, ਗੁਰਬਾਣੀ ਪੜ੍ਹੀਏ, ਗੁਰਬਾਣੀ ਸੁਣੀਏ, ਗੁਰਬਾਣੀ ਦੀ ਵਿਚਾਰ ਕਰੀਏ। ਜੇ ਕਿਸੇ ਚੀਜ਼ ਦੀ ਵਿਚਾਰ ਕਰਾਂਗੇ ਤਾਂ ਹੀ ਆਪਾਂ ਨੂੰ ਪਤਾ ਪਤਾ ਲੱਗੂਗਾ ਕਿ ਉਹ ਗੁਰਬਾਣੀ ਦੇ ਅੰਦਰ ਲਿਖਿਆ ਕੀ ਹੈ। ਸੋ ਅਸੀਂ ਸਾਡੇ ਗੁਰੂ ਘਰ ਦੇ ਜਿਹੜੇ ਵਜ਼ੀਰ ਆ, ਜਿਹੜੇ ਕੀਰਤਨੀਏ ਆ, ਉਹਨਾਂ ਨੂੰ ਹਮੇਸ਼ਾ ਜਦੋਂ ਵੀ ਤੁਹਾਡੇ ਘਰੇ ਕੀਰਤਨ ਕਰਨ ਆਉਂਦੇ ਆ ਜਾਂ ਪਾਠ ਕਰਨ ਆਉਂਦੇ ਆ, ਤਾਂ ਖੁਸ਼ ਹੋ ਕੇ ਉਹਨਾਂ ਦੀ ਸੇਵਾ ਕਰਿਆ ਕਰੋ, ਕਿਉਂਕਿ ਉਹਨਾਂ ਨੇ ਤੁਹਾਨੂੰ ਤਿੰਨ ਦਿਨ ਗੁਰੂ ਦੀ ਬਾਣੀ ਪੜ੍ਹ ਕੇ ਸੁਣਾਈ ਆ। ਤੁਹਾਨੂੰ ਵਿਆਹ ਨਾਲੋਂ ਜ਼ਿਆਦਾ ਚਾਅ ਹੋਣਾ ਚਾਹੀਦਾ ਕਿ ਸਾਡੇ ਘਰ ਗੁਰੂ ਦੇ ਵਜ਼ੀਰ ਆਏ ਨੇ। ਇੱਕ ਰਾਜੇ ਦਾ ਵਜ਼ੀਰ ਕਿਸੇ ਦੇ ਘਰੇ ਚਲਿਆ ਜਾਵੇ ਤੇ ਝੱਲਿਆ ਨਹੀਂ ਜਾਂਦਾ, ਤੇ ਇਹ ਗੁਰੂ ਦੇ ਵਜ਼ੀਰ ਨੇ। ਅਸੀਂ ਗੁਰੂ ਦੇ ਵਜ਼ੀਰਾਂ ਦੀ ਕਦਰ ਕਰਨੀ ਆ, ਅਸੀਂ ਆਪਣੇ ਗੁਰੂ ਦੀ ਕਦਰ ਕਰਨੀ ਆ। ਇਸ ਲਈ ਵੱਧ ਤੋਂ ਵੱਧ ਆਪਾਂ ਗੁਰੂ ਨਾਲ ਜੁੜੀਏ, ਨਾਮ ਨਾਲ ਜੁੜੀਏ, ਸਿਮਰਨ ਨਾਲ ਜੁੜੀਏ। ਔਰ ਜਿਹੜੇ ਸਾਡੇ ਸਾਥੀ ਗੁਰੂ ਘਰ ਨੂੰ ਪਿਆਰ ਕਰਦੇ ਆ, ਤਾਂ ਉਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਕਿ ਸਾਡੇ ਗੁਰੂ ਘਰ ਦੇ ਵਜ਼ੀਰ ਜਿਹੜੇ ਆ ਸਤਿਕਾਰਯੋਗ ਆ, ਉਹਨਾਂ ਨਾਲ ਆਪਾਂ ਪ੍ਰੇਮ ਪਿਆਰ ਬਣਾ ਕੇ ਰੱਖੀਏ, ਉਹਨਾਂ ਦੇ ਬੱਚਿਆਂ ਦਾ, ਉਹਨਾਂ ਦੇ ਖਰਚੇ ਦਾ ਆਪਾਂ ਖਿਆਲ ਰੱਖੀਏ। ਸੋ ਆਪਣੇ ਨਗਰ ਦਾ ਹੀ ਫਰਜ਼ ਬਣਦਾ ਹੁੰਦਾ ਕਿ ਅਸੀਂ ਗੁਰੂ ਘਰ ਦੇ ਵਜ਼ੀਰ ਦਾ ਖਿਆਲ ਰੱਖੀਏ। ਸੋ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਔਰ ਇੱਕ ਚੰਗੇ ਇਨਸਾਨ ਬਣਨ ਦੀ ਵਾਹਿਗੁਰੂ ਸਾਨੂੰ ਤੌਫੀਕ ਬਖਸ਼ੇ ਔਰ ਹੱਕ ਤੇ ਸੱਚ ਦੇ ਚੱਲਣ ਦੀ ਸਾਨੂੰ ਤੌਫੀਕ ਬਖਸ਼ੇ। ਸੋ ਮੈਂ ਆਖਰ ਵਿੱਚ ਇਹੀ ਕਹੂੰਗਾ ਕਿ ਜਿਹੜੇ ਬੱਚੇ ਜਿਨ੍ਹਾਂ ਦਾ ਮਾਂ ਪਿਓ ਜਿਉਂਦਾ, ਉਹ ਆਪਣੇ ਮਾਂ ਪਿਓ ਦੀ ਕਦਰ ਕਰਿਆ ਕਰੋ, ਆਪਣੇ ਮਾਤਾ ਪਿਤਾ ਦੀ ਇੱਜ਼ਤ ਕਰਿਆ ਕਰੋ, ਤਾਂ ਕਿ ਜਿਨ੍ਹਾਂ ਨੇ ਤੁਹਾਡੇ ਉੱਤੇ ਲੱਖ ਉਮੀਦਾਂ ਨੇ, ਉਹ ਉਮੀਦਾਂ ਤੇ ਤੁਸੀਂ ਵੀ ਖਰੇ ਉਤਰੋ। ਬਚਪਨ ਦੇ ਵਿੱਚ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਸੰਭਾਲਿਆ ਔਰ ਬੁਢਾਪੇ ਦੇ ਵਿੱਚ ਤੁਸੀਂ ਆਪਣੇ ਮਾਤਾ ਪਿਤਾ ਨੂੰ ਸੰਭਾਲਣਾ। ਵਿਚਾਰ ਕਿੱਦਾਂ ਦੇ ਲੱਗੇ, ਆਪਣੇ ਕਮੈਂਟਾਂ ਰਾਹੀਂ ਜਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।